ਤਿੰਨ ਪੀੜ੍ਹੀਆਂ ਤੋਂ ਇਹ ਲੋਕ ਇੱਥੇ ਬੈਠੇ ਨੇ ਤੇ ਜ਼ਮੀਨਾਂ ਇਹਨਾਂ ਨੇ ਆਬਾਦ ਕੀਤੀਆਂ ਸੀ, ਪਰ ਹੁਣ ਪਰਚੇ ਦਰਜ ਕਰ ਦਿੱਤੇ ਗਏ ਇਹ ਦੱਸਿਆ ਜਾ ਰਿਹਾ ਹੈ। ਕੱਲ ਨੂੰ ਕਹਿਣਗੇ ਕਿ ਪਿੰਡ ਵੀ ਖਾਲੀ ਕਰ ਦਿਓ। ਕੀ ਹੁਣ ਇਸ ਤਰ੍ਹਾਂ ਹੋਏਗਾ ਇਸ ਪਿੰਡ ਵਾਲਿਆਂ ਦੇ ਨਾਲ? ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡਾਂ ਚੋਂ ਗਿਣਿਆ ਜਾਣ ਵਾਲਾ ਇਹ ਪਿੰਡ ਕਹਿ ਸਕਦੇ ਹਾਂ, ਪਰ ਇੱਥੇ ਹੁਣ ਕੁਝ ਲੋਕ, ਪਿੰਡ ਦੇ ਲੋਕ, ਇੰਜ ਕਹਿ ਲਈਏ ਕਿ ਪੂਰਾ ਪਿੰਡ ਹੀ ਪੀੜਤ ਆ, ਕਿਉਂਕਿ ਇਹ ਸਰਕਾਰੀ ਦਫ਼ਤਰ ਦੇ ਬਾਹਰ ਬਹਿਣ ਦੇ ਲਈ ਇਹਨਾਂ ਨੂੰ ਮਜਬੂਰ ਹੋਣਾ ਪਿਆ। ਕਿਉਂ ਬੈਠੇ ਨੇ? ਕਿਉਂਕਿ ਪਿੰਡ ਵਾਲਿਆਂ ਤੇ ਪਰਚੇ ਪਾ ਦਿੱਤੇ ਗਏ ਨੇ ਔਰ ਇਹ ਕਿਹਾ ਗਿਆ ਹੈ ਕਿ ਜਿਹੜੀ ਜ਼ਮੀਨ ਤੁਹਾਡੀ ਜਿਹਦੇ 'ਚ ਬੈਠੇ ਹੋ, ਜਿਹੜੀ ਜ਼ਮੀਨ ਵਾਹ ਰਹੇ ਹੋ, ਉਹ ਖਾਲੀ ਕਰ ਦਿਓ, ਇਹ ਜ਼ਮੀਨ ਸਾਡੀ ਆ। ਕੱਲ ਨੂੰ ਪਿੰਡ ਖਾਲੀ ਦਾ ਵੀ ਖਤਰਾ ਪਿੰਡ ਵਾਲਿਆਂ ਨੂੰ ਬਣਿਆ ਹੋਇਆ ਹੈ ਕਿ ਕੱਲ ਨੂੰ ਇਹ ਵੀ ਆਰਡਰ ਆ ਸਕਦਾ ਹੈ ਕਿ ਤੁਸੀਂ ਆਪਣੇ ਘਰ ਇੱਥੋਂ ਚੱਕ ਲਓ, ਪਿੰਡ ਵੀ ਖਾਲੀ ਕਰ ਦਿਓ। ਬਿਲਕੁਲ ਸਤਲੁਜ ਦਰਿਆ ਦੇ ਨਾਲ ਵਸਿਆ ਪਿੰਡ ਆ। ਪੂਰੀ ਜਾਣਕਾਰੀ ਲੈਂਦੇ ਆ, ਮਸਲਾ ਕੀ ਆ, ਕਦੋਂ ਬਣਿਆ, ਕਿਹੜੇ ਡਿਪਾਰਟਮੈਂਟ ਨੇ ਇਹਨਾਂ ਨੂੰ ਜ਼ਮੀਨਾਂ ਖਾਲੀ ਕਰਨ ਦੇ ਲਈ ਕਿਹਾ ਔਰ ਕਦੋਂ ਦੀਆਂ ਜ਼ਮੀਨਾਂ ਔਰ ਕਾਗਜ਼ ਇਹਨਾਂ ਦੇ ਨਾਮ ਤੇ ਆ। ਪੂਰੀ ਕਹਾਣੀ ਜਾਣ ਲੈਂਦੇ ਆ। ਬਈ ਇਹ ਨਾਮ ਕੀ ਆ ਤੇ ਪਿੰਡ ਦਾ ਨਾਮ ਕੀ ਆ ਜਿੱਥੋਂ ਦਾ ਇਹ ਮਸਲਾ ਹੈਗਾ?
ਕਲੋਨੀ ਤਲਵੰਡੀ ਨਪਾਲਾ ਜੀ।
ਹੂੰ
ਤੇ ਬਾਕੀ ਸਾਰੇ ਪਿੰਡ ਦੇ ਤੇ ਪਰਚਾ ਦਰਜ ਕੀਤਾ ਗਿਆ ਜੀ।
ਮਖੂ ਚ ਪੈਂਦੀ, ਜੀਰੇ ਚ?
ਇਹ ਮਖੂ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ ਜੀ। ਇਸ ਦਰਿਆ ਦੇ ਕੰਢੇ ਅਸੀਂ ਵਸਦੇ ਹਾਂ ਜੀ। ਇਹ ਸਾਡੀਆਂ ਤਿੰਨਾਂ ਪੀੜ੍ਹੀਆਂ ਤੋਂ ਜਿਹੜੀ ਹੈ ਇਹ ਜ਼ਮੀਨ ਸਾਡੇ ਬਜ਼ੁਰਗ ਵਾਹੁੰਦੇ ਆਉਂਦੇ ਆ। ਇਹ ਆਬਾਦਕਾਰ ਜ- ਕਿਸਾਨ ਆ ਸਾਰੇ, ਸ- ਜਿੰਨੇ ਵੀ ਪੀੜਤ ਆ ਇਹ ਸਾਰੇ ਆਬਾਦਕਾਰ ਕਿਸਾਨ ਆ। ਇਹ ਸਾਡੇ ਬਜ਼ੁਰਗਾਂ ਨੇ ਜ਼ਮੀਨਾਂ ਜਿਹੜੀਆਂ ਬਣਾਈਆਂ, ਇਹ ਝੱਲ ਬੂਟੀ ਸਾਰੀ ਵੱਢ ਕੇ ਸਾਡੇ ਬਜ਼ੁਰਗਾਂ ਨੇ ਬਣਾਈ ਹਨਾ, ਇੱਥੇ ਜ਼ਮੀਨਾਂ ਬਣਾਈਆਂ। ਪਰ ਕੁਝ ਸਮੇਂ ਤੋਂ ਇਹ ਸਾਨੂੰ ਨਹਿਰੀ ਵਿਭਾਗ ਤੰਗ ਕਰ ਰਿਹਾ, ਜਦ ਕਿ ਇਸ ਜਗ੍ਹਾ ਦਾ ਦੋ ਹਜ਼ਾਰ ਸੱਤ ਦੇ ਵਿੱਚ ਸਾਡੀਆਂ ਰਜਿਸਟਰੀਆਂ ਵੀ ਸੀਗੀਆਂ ਜੀ, ਗਦੌਰੀਆਂ ਵੀ ਸੀਗੀਆਂ। ਜਦੋਂ ਹੀ ਇਹ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਕਰੀਬ ਜਿਹੜੀ ਇਹ ਰਜਿਸਟਰੀ ਤੋੜੀ ਗਈ ਔਰ ਗਦੌਰੀਆਂ ਜਿਹੜੀਆਂ ਇਹ ਜਿਹੜੀ ਭਗਵੰਤ ਮਾਨ ਦੀ ਬਦਲਾਵ ਵਾਲੀ ਸਰਕਾਰ ਹੈ, ਇਹ ਉਹਨਾਂ ਨੇ ਤੋੜੀ ਹੈ ਜੀ। ਉਹਨਾਂ ਬਦਲਾਵ ਲਿਆਂਦਾ ਦੋ ਹਜ਼ਾਰ ਬਾਈ ਦੇ ਵਿੱਚ, ਪਹਿਲਾਂ ਆਉਂਦਿਆਂ ਹੀ ਸਾਡੀਆਂ ਗਦੌਰੀਆਂ ਵੀ ਤੋੜੀਆਂ ਜੀ। ਉਸ ਤੋਂ ਬਾਅਦ ਸਾਨੂੰ ਆ ਨਹਿਰੀ ਵਿਭਾਗ ਤੰਗ ਕਰਨਾ ਸ਼ੁਰੂ ਕਰ ਦਿੰਦਾ ਜੀ, ਲੈਟਰ ਕੱਢਦੇ ਆ ਕਿ ਪਿੰਡ ਛੱਡੋ, ਕਦੀ ਜ਼ਮੀਨਾਂ ਛੱਡੋ। ਹੁਣ ਸਾਡੇ ਤੇ ਕੀ ਕੀਤਾ, ਜਦ ਅਸੀਂ ਨਹੀਂ ਜ਼ਮੀਨਾਂ ਛੱਡੀਆਂ ਤਾਂ ਸਾਡੇ ਤੇ ਹੁਣ ਪਰਚਾ ਦਰਜ ਕਰ ਦਿੱਤਾ ਗਿਆ। ਪਰਚਾ ਦਰਜ ਕਰਨ ਲਈ ਮਤਲਬ ਸਾਨੂੰ ਪ੍ਰੋਵਿੰਸ਼ੀਅਲ ਗਵਰਨਮੈਂਟ ਕਰਦਾ ਜਾਂ ਡੀਸੀ ਕਰਦਾ ਤਾਂ ਅਸੀਂ ਮੰਨਦੇ। ਇਹ ਉਹ ਬੰਦੇ ਪਰਚਾ ਦਰਜ ਕਰ ਰਹੇ ਆ ਨਹਿਰੀ ਵਿਭਾਗ ਦੇ ਜਿਨ੍ਹਾਂ ਦਾ ਇੱਥੇ ਕੋਈ ਲੱਲਾ ਖੱਖਾ ਨਹੀਂ ਆ। ਸਾਡੇ ਕੋਲ ਮਾਲ ਵਿਭਾਗ ਦਾ ਰਿਕਾਰਡ ਆ ਜਿਹਦੇ ਵਿੱਚ ਦੱਸਿਆ ਗਿਆ ਨਾ ਇਹ ਰੇਲ ਦੀ ਜਗ੍ਹਾ, ਨਾ ਇਹ ਜੰਗਲਾਤ ਦੀ ਜਗ੍ਹਾ ਔਰ ਨਾ ਹੀ ਇਹ ਕਿਸੇ ਹੋਰ ਮਹਿਕਮੇ ਦੀ ਜਗ੍ਹਾ, ਇਹ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਸੀ ਜਿਹੜੀ ਸਾਡੇ ਅਸੀਂ ਆਬਾਦ ਕੀਤੀ ਸੀਗੀ। ਤੇ
ਕਿੰਨੇ ਕਿੱਲੇ ਇਹ ਜ਼ਮੀਨ ਆ ਜਿਹੜੀ ਖਾਲੀ ਲਈ ਕਿਹਾ?
ਇਹ ਲਗਭਗ ਸੱਤਰ ਤੋਂ ਅੱਸੀ ਕਿੱਲੇ ਜ਼ਮੀਨ ਹੈਗੀ ਆ, ਲੇਕਿਨ ਜਿੰਨੇ ਵੀ ਕਿਸਾਨ ਆ ਕਿਸੇ ਕੋਲ ਅੱਧਾ ਕਿੱਲਾ, ਕਿਸੇ ਕੋਲ ਦੋ ਕਨਾਲਾਂ, ਕਿਸੇ ਕੋਲ ਢਾਈ ਕਨਾਲਾਂ, ਮਤਲਬ ਇਸ ਤੋਂ ਜ਼ਿਆਦਾ ਕਿਸੇ ਕੋਲ ਜ਼ਮੀਨ ਨਹੀਂ ਹੈਗੀ। ਇਹ ਸਾਰੇ ਮਤਲਬ ਆਪਣਾ ਗੁਜ਼ਾਰਾ ਹੀ ਮਸਾਂ ਕਰਦੇ ਆ। ਸਾਡੇ ਕੋਲ ਇਹੀ ਇੱਕ ਜ਼ਮੀਨ ਹੈਗੀ ਆ ਜਿਹਦੇ ਨਾਲ ਆਪਣੀ ਰੋਟੀ ਪੂਰੀ ਕਰਦੇ ਆ। ਜੇ ਇਹ ਵੀ ਜਾਂਦੀ ਆ ਤੁਸੀਂ ਦੇਖ ਲਓ ਵੀ ਕੀ ਸਾਡੇ ਨਾਲ ਬਣੂਗਾ।
ਸੁਣਨ ਚ ਆਇਆ ਵੀ ਪਿੰਡ ਪੂਰੇ ਤੇ ਪਰਚੇ ਦਰਜ ਕਰਤੇ ਆ।
ਬਿਲਕੁਲ ਜੀ, ਪੂਰੇ ਸਾਰੇ ਪਿੰਡ ਤੇ ਪਰਚਾ ਦਰਜ ਕਰਤਾ। ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਜਲਦੀ ਸਾਨੂੰ ਘਰਾਂ ਤੋਂ ਵੀ ਬੇਘਰ ਕਰਨੇ।
ਅੱਛਾ, ਇਹ ਆ ਬਿਲਕੁਲ ਸਾਹਮਣੇ ਸਤਲੁਜ ਦਰਿਆ ਜੀ। ਇਹ ਸਤਲੁਜ ਦਰਿਆ ਦੇ ਨਾਲ ਤੁਸੀਂ ਦੱਸਿਆ ਪਹਿਲਾਂ ਆਫ ਕੈਮਰਾ ਵੀ ਅ, ਪਿੰਡ ਵੀ ਵਿੱਚ ਹੀ ਆ ਜਾਂਦਾ।
ਇਹਦਾ ਮਤਲਬ ਜੀ ਅੱਜ ਜ਼ਮੀਨਾਂ ਸੱਠ ਸੱਤਰ ਅੱਸੀ ਕਿੱਲੇ ਤੁਹਾਨੂੰ ਖਾਲੀ ਲਈ ਕਹਿਤਾ, ਤੇ ਫਿਰ ਪਿੰਡ ਵੀ ਤਾਂ ਤੁਹਾਡਾ ਵਿੱਚ ਆ, ਪਿੰਡ ਵੀ ਖਾਲੀ ਲਈ ਕੁਝ ਕਿਹਾ ਜਾਂ ਕਹਿ ਸਕਦੇ ਆ?
ਬਿਲਕੁਲ ਸੁਖਵਿੰਦਰ ਜੀ, ਤੁਹਾਡੀ ਗੱਲ ਸੱਚੀ ਹੈ ਜੀ, ਇਹ ਕਰ ਰਹੇ ਆ। ਇਹ ਦੇਖੋ, ਪਹਿਲਾਂ ਅੱਜ ਤੋਂ ਇੱਕ ਸਾਲ ਪਹਿਲਾਂ ਇਹਨਾਂ ਨੇ ਪਹਿਲਾਂ ਬੰਗਾਲੀ ਵਾਲੇ ਪੁਲ ਤੇ ਇੱਥੇ ਇੱਕ ਦੁਕਾਨਾਂ ਸੀਗੀਆਂ, ਪਕੌੜਿਆਂ ਵਾਲੀਆਂ ਦੁਕਾਨਾਂ, ਜਿਹੜੀਆਂ ਤੁਹਾਨੂੰ ਪਤਾ ਹੀ ਆ ਪੰਜਾਹ ਪਚਵੰਜਾ ਸਾਲ ਤੋਂ ਸੀਗੀਆਂ। ਉਹ ਇਹਨਾਂ ਨੇ ਇਸ ਕਰਕੇ ਢਾਈਆਂ, ਹਵਾਲਾ ਦਿੱਤਾ ਕਿ ਇੱਥੇ ਟ੍ਰੈਫਿਕ ਲੱਗਦਾ। ਦੇਖੋ ਜੀ, ਉਹ ਦੁਕਾਨਾਂ ਢਾਉਂਦੇ ਆ ਤੇ ਉਹੀ ਕੁਝ ਸਮੇਂ ਬਾਅਦ ਇੱਕ ਦੋ ਮਹੀਨੇ ਦੇ ਅੰਦਰ ਉਹਦੀ ਬੋਲੀ ਕਰ ਦਿੱਤੀ ਜਾਂਦੀ ਹੈ, ਉਹਨੂੰ ਲੀਜ਼ ਕਰ ਦਿੱਤੀ ਜਾਂਦੀ ਹੈ। ਲੀਜ਼ ਕਿਹਨਾਂ ਨੂੰ ਕੀਤੀ ਹੈ? ਜਿਹੜੇ ਇਹਦੇ ਐਸਡੀਓ ਦੇ ਆਪਦੇ ਬੰਦੇ ਆ ਜੀ। ਐਸਡੀਓ ਨੇ ਖੁਦ ਹੀ ਅੰਦਰ ਖਾਤੇ ਬੋਲੀ ਕੀਤੀ, ਸਾਨੂੰ ਉਹਦਾ ਕੋਈ ਦੱਸਿਆ ਨਹੀਂ ਗਿਆ, ਜਾਂ ਸਾਨੂੰ ਦੱਸਦੇ ਵੀ ਪਹਿਲਾਂ ਉੱਥੇ ਕਾਸ਼ਤਕਾਰ ਰਹੀ, ਸਾਨੂੰ ਦੱਸਦੇ। ਬਟ ਇਹਨਾਂ ਨੇ ਜਿਹੜੀ ਆ ਉਹਦੀ ਬੋਲੀ ਕਰਕੇ ਚੁੱਪ ਚਪੀਤੇ ਅੰਦਰ ਖਾਤੇ ਲੀਜ਼ ਕਰਕੇ ਹੁਣ ਨਵੇਂ ਬੰਦਿਆਂ ਨੂੰ ਦੇਤਾ। ਜਿਹੜੇ ਬੰਦੇ ਫਿਰੋਜ਼ਪੁਰ ਤੋਂ ਚੱਲ ਕੇ ਆਏ ਆ, ਹੁਣ ਉੱਥੇ ਦੁਕਾਨਾਂ ਪੱਕੇ ਤੌਰ ਤੇ ਚਨਾਈ ਹੋ ਗਈ ਆ, ਬਣ ਗਈਆਂ। ਪਹਿਲਾਂ ਉੱਥੇ ਕੱਚੀਆਂ ਦੁਕਾਨਾਂ ਸੀ, ਉਦੋਂ ਟ੍ਰੈਫਿਕ ਲੱਗਦਾ ਸੀ, ਹੁਣ ਪੱਕੀਆਂ ਬਣ ਗਈਆਂ, ਹੁਣ ਟ੍ਰੈਫਿਕ ਨਹੀਂ ਲੱਗੂਗਾ।
ਲੱਗਦਾ ਵੀ ਇਹ ਸੱਤਰ ਅੱਸੀ ਕਿੱਲੇ ਔਰ ਜਾਂ ਜੋ ਤੁਸੀਂ ਉਹ ਗੱਲ ਕੀਤੀ ਆ, ਇਹ ਸਾਰੀ ਜਗ੍ਹਾ ਇੱਕ ਵਧੀਆ ਪੁਆਇੰਟ ਤੇ ਆ ਕਿ ਇਹਦਾ ਮੁੱਲ ਵੱਧ ਵਟਿਆ ਜਾਵੇ ਜਾਂ ਕਿਤੇ ਅਧਿਕਾਰੀ ਰਲੇ ਹੋਣ ਵੀ ਇਹਨੂੰ ਅਸੀਂ ਅੰਦਰ ਖਾਤੇ ਕਿਤੇ ਕੋਈ ਗੇਮ ਪਾ ਦਈਏ, ਵੀ ਇਹ ਕੁਝ ਲੱਗਦਾ ਸ਼ੱਕ ਇਹੋ ਜਿਹਾ ਕੋਈ?
ਬਿਲਕੁਲ ਜੀ ਬਿਲਕੁਲ, ਗੱਲ ਹੈ ਹੀ ਇਹੀ ਹੈ ਜੀ। ਜਿਹੜੇ ਇੱਥੋਂ ਦੇ ਤੁਹਾਨੂੰ ਪਤਾ ਮੁੱਖ ਅਫਸਰ ਆ, ਉਹਨਾਂ ਨੇ ਹੀ ਰਲ ਮਿਲ ਕੇ ਜਿਹੜੀਆਂ ਇਹਦੀਆਂ ਇਸ ਜਗ੍ਹਾ ਦੀ ਬੋਲੀ ਕੀਤੀ ਹੈ ਤੇ ਪੈਸੇ ਲੈ ਕੇ ਸਭ ਕੁਝ ਅੰਦਰ ਖਾਤੇ ਹੋਇਆ।
ਅੱਛਾ।
ਹਾਂਜੀ, ਉਸੇ ਦੁਕਾਨਾਂ ਦਾ ਵੀ ਇਹੀ ਮਸਲਾ ਸੀ, ਉੱਥੇ ਵੀ ਇਹਨਾਂ ਨੇ ਪੈਸੇ ਲੈ ਕੇ ਜਿਹੜਾ ਉਹ ਗਾਂਹ ਕਿਸੇ ਹੋਰ ਨੂੰ ਟੈਂਡਰ ਦੇ ਦਿੱਤਾ। ਹਵਾਲਾ ਇਹ ਦਿੱਤਾ ਸੀਗਾ ਕਿ ਟ੍ਰੈਫਿਕ ਲੱਗਦਾ, ਤੇ ਜਦੋਂ ਦੁਬਾਰਾ ਟੈਂਡਰ ਹੋ ਗਿਆ ਉਦੋਂ ਟ੍ਰੈਫਿਕ ਲੱਗਣਾ ਹਟ ਜੂ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਟ੍ਰੈਫਿਕ ਉੱਥੇ ਨਹੀਂ ਲੱਗ ਰਿਹਾ?
ਅੱਛਾ, ਜਿਹੜੀ ਜਗ੍ਹਾ ਤੇ ਹੁਣ ਤੁਸੀਂ ਬੈਠੇ ਹੋ, ਜਿਹੜੇ ਦਫ਼ਤਰ ਦੇ ਬਾਰੇ, ਕਿਹੜਾ ਦਫ਼ਤਰ ਆ, ਕਿਹੜੇ ਮਹਿਕਮੇ ਦਾ ਦਫ਼ਤਰ ਆ ਔਰ ਕਿਹਦੇ ਕੋਲੇ ਆਏ ਹੋ ਔਰ ਕਿਹਦੇ ਆਰਡਰ ਆਏ ਨੇ ਤੁਹਾਨੂੰ?
ਇਹ ਨਹਿਰੀ ਵਿਭਾਗ ਦਾ ਦਫ਼ਤਰ ਹੈ ਜੀ, ਇਹ ਸਾਡੇ ਇੱਥੇ ਪਿੰਡ ਦੇ ਵਿੱਚ ਹੀ ਦਫ਼ਤਰ ਆ, ਇੱਥੇ ਹੀ ਐਸਡੀਓ ਸਾਹਿਬ ਬਹਿੰਦੇ, ਇਹਨਾਂ ਦੇ ਅਧਿਕਾਰੀ ਬਹਿੰਦੇ ਆ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਆਪਣਾ ਜਿਹੜਾ ਮੰਗ ਪੱਤਰ ਆ ਉਹ ਦੇਣ ਆਏ ਆ।
ਇਹਨਾਂ ਨੂੰ ਮਿਲੇ ਤੁਸੀਂ, ਪੁੱਛਿਆ ਵੀ ਸਾਨੂੰ ਆਹ ਲੈਟਰਾਂ ਕੱਢੀਆਂ ਨੇ ਜਾਂ ਕੁਝ ਤੁਹਾਨੂੰ ਤੁਸੀਂ ਖਾਲੀ ਲਈ ਕਿਹਾ ਵੀ ਤੁਸੀਂ ਕਿਵੇਂ ਕਹਿਤਾ, ਜਦੋਂ ਜਗ੍ਹਾ ਤਾਂ ਨਹਿਰੀ ਵਿਭਾਗ ਦੀ ਤੁਸੀਂ ਕਿਹਾ ਹੈਗੀ ਨਹੀਂ?
ਉਹਨਾਂ ਦੀ ਜੀ ਗੱਲ ਹੀ ਸਮਝ 'ਚ ਨਹੀਂ ਆ ਰਹੀ, ਉਹਨਾਂ ਨੂੰ ਇਹ ਨਹੀਂ ਪਤਾ ਜਗ੍ਹਾ ਹੈ ਕਹਿੰਦੀ। ਉਹ ਕਹਿੰਦੇ ਸਾਡੀ ਜਗ੍ਹਾ ਵਾ, ਜਦ ਕਿ ਤੁਸੀਂ ਸਾਡੇ ਘਰ ਰਿਕਾਰਡ ਆ, ਅਸੀਂ ਵਿਦ ਰਿਕਾਰਡ ਕਵਾਂਗੇ ਕਿ ਇਹਨਾਂ ਦਾ ਕਿਤੇ ਲੱਲਾ ਕੱਖਾ ਹੀ ਨਹੀਂ ਹੈਗਾ। ਇਹ ਜਗ੍ਹਾ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਹੈ। ਜਾਂ ਪਹਿਲੋਂ ਸਾਡੀਆਂ ਗਦੌਰੀਆਂ ਸੀ, ਰਜਿਸਟਰੀਆਂ ਸੀਗੀਆਂ, ਠੀਕ ਆ, ਝਾੜੂ ਵਾਲੇ ਬਦਲਾਵ ਨੇ ਸਾਡੀਆਂ ਗਦੌਰੀਆਂ ਤੋੜਤੀਆਂ, ਪਰ ਇਹ ਜਗ੍ਹਾ ਤਾਂ ਨਹੀਂ ਨਾ ਇਹਨਾਂ ਦੀ ਹੈਗੀ। ਇਹ ਨਹਿਰੀ ਵਿਭਾਗ ਦਾ ਕੋਈ ਲੱਲਾ ਕੱਖਾ ਹੈਗਾ ਤੇ ਸਾਨੂੰ ਦਿਖਾਵੇ, ਇਹਨਾਂ ਦਾ ਰਿਕਾਰਡ ਹੀ ਨਹੀਂ ਹੈਗਾ। ਅਸੀਂ ਕਿੰਨੇ ਵਾਰ ਐਸਡੀਓ ਦੇ ਨਾਲ ਇਹ ਗੱਲ ਕਰ ਚੁੱਕੇ ਹਾਂ, ਲੇਕਿਨ ਸਾਨੂੰ ਕੋਈ ਜਵਾਬ ਹੀ ਨਹੀਂ ਦਿੰਦਾ। ਉਹਨੂੰ ਇਸ ਚੀਜ਼ਾਂ ਦਾ ਪਤਾ ਹੀ ਨਹੀਂ, ਉਹ ਅੱਗੋਂ ਹੱਸ ਕੇ ਦਿਖਾ ਦਿੰਦਾ, ਨਹੀਂ ਜੀ ਨਹੀਂ ਤੁਸੀਂ ਜਾਓ, ਬਸ ਇੰਨੇ ਕਹਿ ਕੇ ਟਾਲ ਦਿੰਦਾ। ਉਹਨਾਂ ਕੋਲ ਕੋਈ ਰਿਕਾਰਡ ਹੋਵੇ ਤਾਂ ਸਾਨੂੰ ਦਿਖਾਉਣ, ਸਾਡੇ ਕੋਲ ਵਿਦ ਰਿਕਾਰਡ, ਅਸੀਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ।
ਤੁਸੀਂ ਐਸਡੀਓ ਤੋਂ ਉੱਪਰ ਜਾਣਾ ਸੀਗਾ, ਇਹਨਾਂ ਦੇ ਐਕਸੀਅਨ ਤੱਕ ਜਾਣਾ ਸੀ, ਇਹਨਾਂ ਦੇ ਹੋਰ ਉੱਪਰਲੇ ਅਧਿਕਾਰੀ ਹੈਗੇ?
ਇਹ ਜੀ ਸਾਰੇ ਹੀ ਇਹਨਾਂ ਦੀ ਜਿਹੜੀ ਆ ਉਹ ਮਿਲੀ ਭੁਗਤ ਆ ਜੋ ਵੀ ਹੈ। ਤੁਹਾਨੂੰ ਪਤਾ ਇਹ ਪੈਸਾ ਇੱਕ ਨੂੰ ਨਹੀਂ ਜਾਂਦਾ, ਜਦੋਂ ਇਹ ਕੰਮ ਚੱਲਦਾ, ਗੇਮ ਚੈਨ ਬਣਦੀ ਹੈ ਤਾਂ ਸਾਰੇ ਹੀ ਅੰਦਰ ਜਾਂਦੇ ਆ। ਇਹ ਸਾਰਿਆਂ ਨੂੰ ਪੈਸਾ ਦਿੱਤਾ ਹੋਇਆ ਇਹਨਾਂ ਨੇ, ਸਾਰੀ ਸੈਟਿੰਗ ਇਹਨਾਂ ਨੇ ਕਰਕੇ ਸਾਡੇ ਨਾਲ ਜਿਹੜਾ ਧੱਕਾ ਕੀਤਾ। ਇਹ ਸਾਰੇ ਤੁਸੀਂ ਆਹ ਦੇਖ ਲਓ, ਸਾਡੇ ਬਜ਼ੁਰਗ ਖੜੇ ਆ, ਇਹ ਨੱਬੇ ਨੱਬੇ ਸਾਲ ਦੇ ਬਜ਼ੁਰਗ ਆ, ਕੱਲ੍ਹ ਨੂੰ ਇਹਨੂੰ ਇਹਨਾਂ ਨੂੰ ਕੁਝ ਹੋ ਗਿਆ, ਇੱਥੇ ਕੌਣ ਜ਼ਿੰਮੇਵਾਰ ਆ? ਜਿਹੜੀਆਂ ਸਾਡੀਆਂ ਜ਼ਮੀਨਾਂ ਹੈਗੀਆਂ ਉਹ ਵੀ ਖੋਹ ਰਹੇ ਆ। ਜੇ ਇਹਨਾਂ ਨੂੰ ਕੁਝ ਹੋ ਗਿਆ ਤੇ ਮੈਂ ਕਹਿੰਦਾ ਵੀ ਇਹ ਜਿਹੜਾ ਮਹਿਕਮਾ ਵਾ ਇਹ ਜ਼ਿੰਮੇਵਾਰ ਹੋਊਗਾ, ਸਰਕਾਰ ਜ਼ਿੰਮੇਵਾਰ ਹੋਊਗੀ ਇਹਦੇ 'ਚ।
ਹੁਣ ਤੁਸੀਂ ਪੂਰੇ ਪਿੰਡ ਨੇ ਕੀ ਸਲਾਹ ਬਣਾਈ ਹੈ? ਕਿਉਂਕਿ ਪਿੰਡ ਦਾ ਰਕਬਾ ਪਿੰਡ ਦੇ ਲੋਕਾਂ ਦਾ, ਪਿੰਡ ਦੇ ਲੋਕ ਵੀ ਇੱਥੇ ਅ, ਖੜੇ ਨੇ, ਤੁਸੀਂ ਪ੍ਰੋਟੈਸਟ ਵੀ ਕਰ ਰਹੇ ਸੀ, ਕੀ ਤੁਸੀਂ ਹੁਣ ਸਲਾਹ ਬਣਾਈ ਹੈ?
ਅਸੀਂ ਇਹ ਸਲਾਹ ਬਣਾਈ ਹੈ ਜੀ, ਪਹਿਲਾਂ ਤਾਂ ਸਾਡੀ ਜਿਹੜੇ ਜਥੇਬੰਦੀ ਜੀ ਸਾਡੀ ਹੈਲਪ ਕਰ ਰਹੇ ਆ, ਉਹ ਭਾਰਤੀ ਕਿਸਾਨ ਯੂਨੀਅਨ ਜਿਹੜੀ ਆ ਏਕਤਾ ਸੰਘਰਸ਼ ਆਪਣਾ ਉੱਥੋਂ ਅੰਮ੍ਰਿਤਸਰ ਸਾਹਿਬ ਤੋਂ ਆ ਰਹੇ ਆ ਜੀ, ਇਹ ਸਾਡੀ ਮਦਦ ਕਰ ਰਹੇ ਆ। ਬਾਕੀ ਅਸੀਂ ਇਹਨਾਂ ਨਾਲ ਰਾਬਤਾ ਕਾਇਮ ਕੀਤਾ, ਜਿਵੇਂ ਵੀ ਹੋਊਗਾ ਇਹਨਾਂ ਦਾ ਉਹ ਅਸੀਂ ਕਰਾਂਗੇ। ਇਸ ਤੋਂ ਇਲਾਵਾ ਸਾਡੇ ਕੋਲ ਸੜਕਾਂ ਘੇਰਨੀਆਂ ਪਈਆਂ, ਰੇਲਾਂ ਘੇਰਨੀਆਂ ਪਈਆਂ, ਡੀਸੀ ਆਫਿਸ ਘੇਰਨਾ ਪਿਆ, ਕਿਸੇ ਵੀ ਹੱਦ ਤੱਕ ਜਾਣਾ ਪਿਆ ਅਸੀਂ ਜਾਵਾਂਗੇ। ਇਹਨਾਂ ਨਾਲੋਂ ਚੰਗਾ ਤਾਂ ਅਸੀਂ ਮਰੇ ਚੰਗੇ ਆ। ਜੇ ਸਾਡੇ ਕੋਲ ਜਿਹੜੀਆਂ ਜ਼ਮੀਨਾਂ ਹੈਗੀਆਂ ਵੀ ਖੋਹ ਲਈਆਂ ਤੇ ਅਸੀਂ ਸੰਘਰਸ਼ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ। ਜਿੱਥੋਂ ਤੱਕ ਹੋਇਆ ਅਸੀਂ ਕਰਾਂਗੇ। ਨਾਲ ਸਾਡੇ ਜਿੰਨੇ ਵੀ ਆ ਤੁਸੀਂ ਦੇਖ ਰਹੇ ਹੋ ਆ ਛੋਟੇ ਛੋਟੇ ਬੱਚੇ ਆਏ ਆ ਨਾਲ, ਆ ਤੁਸੀਂ ਦੇਖ ਲਓ ਵੀ ਬੱਚੇ ਚੱਕ ਕੇ ਖੜੇ ਆ। ਸਾਡੇ ਕੋਲ ਹੋਰ ਕੀ ਹੈਗਾ ਇਸ ਤੋਂ ਇਲਾਵਾ?
ਇਹ ਜਥੇ, ਹਾਂਜੀ, ਕੀ ਕਹਿਣਾ?
ਬਈ ਮੈਂ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਸਿੰਚਾਈ ਵਿਭਾਗ ਹੈ, ਇਹਨਾਂ ਦਾ ਕੰਮ ਹੈ ਜੀ ਪਾਣੀ ਦਾ, ਨਹਿਰ ਮਹਿਕਮਾ, ਇਹਨਾਂ ਦਾ ਕੰਮ ਪਾਣੀ ਦੇਣਾ, ਕਿੰਨਾ ਘਟਾਉਣਾ ਵਧਾਉਣਾ, ਸਾਰਾ ਇਹ ਇਹਨਾਂ ਦਾ ਕੰਮ ਹੈ। ਜ਼ਮੀਨਾਂ ਨਾਲ ਇਹਨਾਂ ਦਾ ਕੋਈ ਕਨੈਕਸ਼ਨ ਨਹੀਂ ਹੈਗਾ। ਜ਼ਮੀਨਾਂ ਦਾ ਕੰਮ ਹੈ ਮਾਲ ਵਿਭਾਗ ਦਾ, ਤੇ ਪ੍ਰੋਵਿੰਸ਼ੀਅਲ ਗਵਰਨਮੈਂਟ ਮਾਲਕ ਇਹਨਾਂ ਜ਼ਮੀਨਾਂ ਦੀ, ਮਾਲ ਵਿਭਾਗ ਵਾਲੇ ਮਾਲਕ ਨੇ। ਇਹਨਾਂ ਦਾ ਕੋਈ ਇਹਦੇ ਨਾਲ ਲੇਖਾ ਜੋਖਾ ਨਹੀਂ ਹੈ। ਇਹ ਤਾਂ ਸਿਰਫ ਰ- ਜਿਹੜੀ ਆ ਸਰਕਾਰ ਆਈ ਹੈ ਨਾ, ਬਦਲਾਅ ਵਾਲੀ ਸਰਕਾਰ ਆਈ ਹੈ, ਇਹ ਅਫਸਰ ਕਰਪਟ ਅਫਸਰ ਨੇ ਜਿਹੜੇ ਇਹਨਾਂ ਨੇ ਸਾਰਿਆਂ ਰਲ ਕੇ ਇੱਕ ਯੋਜਨਾ ਬਣਾਈ ਹੈ ਵੀ ਇਹਨਾਂ ਜ਼ਮੀਨਾਂ ਤੋਂ ਇਹਨਾਂ ਨੂੰ ਫਾਰਗ ਕਰੀਏ ਤੇ ਜਿਹੜੀਆਂ ਕਿਸੇ ਤਗੜੇ ਸਰਮਾਏਦਾਰ ਦੇ ਨਾਲ ਇਹਨਾਂ ਦੀ ਕੋਈ ਗੱਲ ਚੱਲਦੀ ਆ ਅੰਦਰ ਖਾਤੇ, ਤੇ ਇਹ ਜ਼ਮੀਨਾਂ ਐਕਚੁਅਲੀ ਉਹਨਾਂ ਨੂੰ ਦੇਣਾ ਚਾਹੁੰਦੇ। ਤੇ ਮੈਂ ਤਾਂ ਇਹੀ ਕਹਾਂਗਾ ਵੀ ਇਹ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇਣ ਵੀ ਇਹਨਾਂ ਦਾ ਇਸ ਜ਼ਮੀਨ ਦੇ ਨਾਲ ਕੀ ਤਾਲੁਕ ਵਾਸਤਾ, ਕੋਈ ਕਾਗਜ਼ ਦਿਖਾ ਦੇਣ, ਕੋਈ ਡਾਕੂਮੈਂਟ ਦਿਖਾ ਦੇਣ ਵੀ ਕਿਤੇ ਨਹਿਰ ਮਹਿਕਮਾ ਇਹਨਾਂ ਦਾ ਹੈਗਾ ਜਾਂ ਨਹੀਂ ਹੈਗਾ। ਇਹ ਪ੍ਰੋਵਿੰਸ਼ੀਅਲ ਗਵਰਨਮੈਂਟ, ਸੈਂਟਰ ਗਵਰਨਮੈਂਟ, ਇਹ ਡਿਪਟੀ ਕਮਿਸ਼ਨਰ ਦੇ ਅੰਡਰ ਹੈ, ਮਾਲ ਵਿਭਾਗ ਦੇ ਅੰਡਰ ਹੈ, ਉਹ ਕਰਤਾ ਧਰਤਾ ਨਹੀਂ। ਇਹ ਜੇ ਇਹ ਜਾਣਬੁੱਝ ਕੇ ਸਾਨੂੰ ਹਰਾਸਮੈਂਟ ਕਰ ਰਹੇ ਆ ਬਗੈਰ ਕਿਸੇ ਗੱਲ ਤੋਂ। ਅਗਰ ਸਾਡਾ ਕੋਈ ਵੀ ਕਿਸੇ ਤਰ੍ਹਾਂ ਦਾ ਇਹਨਾਂ ਦੇ ਕਾਰਨ ਕਰਕੇ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਇਹ ਮਹਿਕਮਾ ਸਾਡਾ ਜ਼ਿੰਮੇਵਾਰ ਹੋਏਗਾ ਜੀ।
ਹੂੰ ਇਹ ਪ੍ਰਧਾਨ ਸਾਹਿਬ, ਅ, ਜਥੇਬੰਦੀ ਵੱਲੋਂ ਕੀ ਅ, ਉਲੀਕਿਆ ਗਿਆ, ਕੀ ਕੀਤਾ ਜਾ ਸਕਦਾ ਇਹਦੇ ਵਿੱਚ, ਕਿਵੇਂ ਹੱਲ ਇਹਨਾਂ ਦਾ ਕੀਤਾ ਜਾ ਸਕਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਲਕੀਤ ਸਿੰਘ ਵਡਾਲਾ, ਭਾਰਤੀ ਕਿਸਾਨ ਮਜ਼ਦੂਰ ਏਕਤਾ। ਸਾਨੂੰ ਸੂਬਾ ਕਮੇਟੀ ਵੱਲੋਂ ਇਹਨਾਂ ਦੇ ਪਿੰਡ ਆਉਣ ਦਾ ਹੁਕਮ ਮਿਲਿਆ ਸੀਗਾ ਕੁਲਵਿੰਦਰ ਸਿੰਘ ਮਾਹਲ ਵੱਲੋਂ, ਔਰ ਸਾਨੂੰ ਇੱਥੇ ਆਣ ਕੇ ਪਤਾ ਚੱਲਿਆ ਵਾ ਇਹ ਪਚਵੰਜਾ ਸਾਲ ਤੋਂ ਘੱਟੋ ਘੱਟ ਪੰਜਾਹ ਤੋਂ ਪਚਵੰਜਾ ਸਾਲ ਇਹਨਾਂ ਲੋਕਾਂ ਨੂੰ ਇੱਥੇ ਆਬਾਦ ਹੋਏ ਹੋਏ ਆ, ਜਦੋਂ ਇਹ ਜੰਗਲ ਸੀ। ਅੱਜ ਇਹ ਰਮਣੀਕ ਜਗ੍ਹਾ ਬਣ ਗਈ ਆ। ਇੱਥੇ ਇਹਨਾਂ ਲੋਕਾਂ ਤੋਂ ਦੁਕਾਨਾਂ ਖੋਹ ਗਏ, ਇਹਨਾਂ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ, ਡਿਪਾਰਟਮੈਂਟ ਦੀ ਮਿਲੀ ਭੁਗਤ ਨਾਲ। ਉਦੋਂ ਟ੍ਰੈਫਿਕ ਦਾ ਬਹਾਨਾ ਮਾਰ ਕੇ ਤੇ ਦੁਕਾਨਾਂ ਖੋਹੀਆਂ। ਅੱਜ ਪੱਕੀਆਂ ਦੁਕਾਨਾਂ ਆਪਣੇ ਚਹੇਤਿਆਂ ਨੂੰ ਅਲਾਟ ਕਰਤੀਆਂ ਵਾ। ਉਸੇ ਤਰ੍ਹਾਂ ਹੀ ਇੱਕ ਜਦੋਂ ਇੱਥੇ ਝੱਲਾਂ ਹੀ ਝਾੜ ਸੀਗੇ, ਉਦੋਂ ਤੇ ਇੱਥੇ ਕਿਸੇ ਨੇ ਪੈਰ ਨਹੀਂ ਧਰਿਆ। ਅੱਜ ਇਹ ਐਨ ਐਚ ਏ ਨਾਲ ਲੱਗਦੀ ਆ, ਇਹ ਸਾਨੂੰ ਜੈਪੁਰ ਜੋਧਪੁਰ ਨਾਲ ਬੰਬੇ ਨਾਲ ਜੋੜਦਾ ਰੋਡ ਆ। ਇਹ ਇੱਕ ਟੂਰਿਸਟ ਪਲੇਸ ਬਣ ਸਕਦੀ ਆ, ਪਰ ਇਹ ਛੋਟੇ ਛੋਟੇ ਮਜ਼ਦੂਰਾਂ ਵਰਗੇ ਕਿਸਾਨ ਜਿਨ੍ਹਾਂ ਕੋਲ ਦੋ ਦੋ ਢਾਈ ਢਾਈ ਤਿੰਨ ਤਿੰਨ ਕਨਾਲਾਂ ਨੇ, ਇਹ ਕੋਈ ਕਿਸਾਨ ਨਹੀਂ ਕਿ ਮਜ਼ਦੂਰ ਨੇ ਵਿਚਾਰੇ।
ਔਰ ਉਹਨਾਂ ਦੀ ਰੋਟੀ ਰੋਜੀ ਖੋਹ ਗਈ। ਇੱਥੇ ਕੋਈ ਇਹੋ ਜਿਹੇ ਪ੍ਰੋਜੈਕਟ ਸਰਕਾਰਾਂ ਸਰਕਾਰਾਂ ਦਾ ਆਖਣੀਆਂ ਨਹੀਂ ਚਾਹੀਦੀਆਂ, ਲਟੇਰੇ ਆਖਣੇ ਚਾਹੀਦੇ ਆ। ਜਿਹੜੀਆਂ ਸਾਡੀ ਸਰਕਾਰਾਂ ਦੇ ਰੂਪ 'ਚ ਸਰਕਾਰਾਂ ਲੋਕਾਂ ਨੂੰ ਪਾਲਣ ਵਾਲੀਆਂ ਹੁੰਦੀਆਂ ਵਾ, ਰਾਜੇ ਲੋਕਾਂ ਨੂੰ ਪਾਲਣ ਵਾਲੇ ਹੁੰਦੇ ਆ। ਇਹ ਸਰਕਾਰਾਂ ਬਣਦੀਆਂ ਨੇ ਡੈਣਾ। ਇਹ ਲੋਕਾਂ ਦੇ ਘਰ ਢਾਹ ਕੇ, ਲੋਕਾਂ ਕੋਲ ਦੋ ਦੋ ਢਾਈ ਢਾਈ ਤਿੰਨ ਤਿੰਨ ਕਨਾਲ ਖੋਹ ਕੇ ਜਿਹੜੀਆਂ ਇਹ ਰੋਟੀ ਦਾ ਜ਼ਰੀਆ ਵਾ, ਔਰ ਇਹਨੂੰ ਅਲਾਟਮੈਂਟ ਕਰਨਗੀਆਂ। ਔਰ ਪਰਮਿਸ਼ਨਰ ਇੱਕ ਡਿਪਾਰਟਮੈਂਟ ਇਹਨਾਂ ਨੇ ਵੱਖਰਾ ਬਣਾਇਆ ਵਾ। ਇੱਥੇ ਆਣ ਕੇ ਮੈਨੂੰ ਇਹਨਾਂ ਅਫਸਰਾਂ ਨਾਲ ਤੋਂ ਪਤਾ ਲੱਗਾ ਵਾ, ਉਹਦੇ 'ਚ ਇਹਨਾਂ ਇੱਕ ਐਕਸੀਅਨ ਤੇ ਕੈਸ਼ ਲਾਇਆ ਹਰ ਜ਼ਿਲ੍ਹੇ 'ਚ ਵੀ ਇਹ ਕਿੱਥੇ ਕਿੱਥੇ ਜ਼ਮੀਨਾਂ ਨੇ ਜਿਹੜੀ ਇੱਥੇ ਲੋਕਾਂ ਨੇ ਆਬਾਦ ਕੀਤੀਆਂ ਨੂੰ ਖੋਹਣੀਆਂ ਵਾ। ਅਸੀਂ ਭਾਰਤੀ ਕਿਸਾਨ ਯੂਨੀਅਨ ਸੰਘਰਸ਼ ਵੱਲੋਂ ਇਹ ਵਾਅਦਾ ਕਰਕੇ ਚੱਲੇ ਇਹਨਾਂ ਲੋਕਾਂ ਨਾਲ ਵੀ ਸਾਨੂੰ ਇਹ ਸੰਘਰਸ਼ ਭਾਵੇਂ ਬਹੁਤ ਵੱਡੇ ਪੱਧਰ ਤੇ ਕਰਨਾ ਪਏ, ਅਸੀਂ ਦਿਨ ਰਾਤ ਇਹਨਾਂ ਦੀ ਆਣ ਕੇ ਹਮਾਇਤ ਕਰਾਂਗੇ ਔਰ ਸੂਬਾ ਕਮੇਟੀ ਵੱਲੋਂ ਇਹਨਾਂ ਦੇ ਨਾਲ ਤਨਦੇਹੀ ਨਾਲ ਖਲੋਵਾਂਗੇ। ਸਾਨੂੰ ਇਸ ਸੰਘਰਸ਼ 'ਚ ਹਮਖਿਆਲੀ ਜਥੇਬੰਦੀਆਂ ਨਾਲ ਵੀ ਰਾਬਤਾ ਕਰਨਾ ਪਿਆ, ਉਹ ਉਸ ਉਸ ਲੈਵਲ ਤੇ ਵੀ ਕਰਾਂਗੇ। ਔਰ ਇਹ ਸੋਚ ਲੈਣ ਅੱਜ ਤੋਂ ਇਹ ਭਰਾ ਸਾਡੇ ਨੇ, ਇਹ ਅੱਜ ਵੱਡੀ ਤਾਦਾਦ 'ਚ ਇਕੱਠੇ ਆਪਾਂ ਇਸ ਪਿੰਡ 'ਚ ਹੋਏ ਆ ਵੀ ਚੌਵੀ ਘੰਟੇ ਡੇ ਐਂਡ ਨਾਈਟ ਜਦੋਂ ਹੀ ਸਾਨੂੰ ਯਾਦ ਕਰਨਗੇ, ਉਸੇ ਵੇਲੇ ਇੱਥੇ ਆਪਣੇ ਕਾਫਲਿਆਂ ਦੇ ਰੂਪ 'ਚ ਆਵਾਂਗੇ, ਚਾਹੇ ਡੀਸੀ ਆਫਿਸ ਘੇਰਨਾ ਪਏ, ਚਾਹੇ ਸਾਨੂੰ ਰੋਡ ਜਾਮ ਕਰਨੇ ਪੈਣ, ਕਿਉਂਕਿ ਇਹ ਇੱਕ ਰੋਟੀ ਰੋਜੀ ਦਾ ਮਸਲਾ ਵਾ। ਇਹ ਲੋਕ ਸਰਮਾਇਆਦਾਰ ਨਹੀਂ ਗੇ, ਗਰੀਬ ਲੋਕ ਨੇ, ਛੋਟੇ ਛੋਟੇ ਇਹਨਾਂ ਦੇ ਕਾਰੋਬਾਰ ਨੇ ਔਰ ਇਹਨਾਂ ਦੀ ਮਦਦ ਕਰਨਾ ਵੈਸੇ ਪੁੰਨ ਵਾਲੀ ਗੱਲ ਆ। ਇਹ ਕੁਝ ਪਰਸੈਂਟ ਲੋਕ ਜਿਹੜੇ ਇਸ ਦੇਸ਼ 'ਚ ਦੇਸ਼ ਨੂੰ ਚਲਾ ਰਹੇ, ਵੀਹ ਪਰਸੈਂਟ ਲੋਕ, ਇਹ ਉਹਨਾਂ ਲੋਕਾਂ ਦੀ ਪਾਲਿਸੀ ਚੋਂ ਕਿ ਇਹ ਵੀ ਹਿੱਸਾ ਵਾ। ਇਸ ਪਿੰਡ ਨੂੰ ਉਜਾੜ ਕੇ ਇੱਥੇ ਇੱਕ ਟੂਰਿਸਟ ਪਲੇਸ ਬਣਾਈ ਜਾਵੇ ਔਰ ਵੱਡੇ ਵੱਡੇ ਬਘਿਆੜ ਜਿਹੜੇ ਨੇ ਅਰਬਾਂ ਪਤੀ ਨੇ, ਉਹਨਾਂ ਦੇ ਹੱਥ 'ਚ ਦੇ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤਾਂ ਇਹ ਮਸਲਾ ਹੱਲ ਜਿਹੜਾ ਹੋਣਾ ਚਾਹੀਦਾ, ਕਿਉਂਕਿ ਇੱਥੇ ਅ, ਬੀਬੀਆਂ, ਪਿੰਡ ਦੇ ਲੋਕ ਸਾਰੇ ਪਹੁੰਚੇ ਨੇ ਇਸ ਦਫ਼ਤਰ ਦੇ ਬਾਹਰ, ਪ੍ਰੋਟੈਸਟ ਕੀਤਾ ਇਹਨਾਂ ਨੇ ਔਰ ਇਹਨਾਂ ਦੀ ਇੱਕੋ ਮੰਗ ਹੈ ਕਿ ਜਿਹੜੀਆਂ ਅਸੀਂ ਆਬਾਦ ਕੀਤੀਆਂ ਨੇ ਜਗ੍ਹਾ, ਪਿਛਲੀਆਂ ਕਰੀਬ ਤਿੰਨ ਪੀੜ੍ਹੀਆਂ ਤੋਂ ਸਾਡੇ ਬਜ਼ੁਰਗਾਂ ਨੇ ਆਬਾਦ ਕੀਤੀਆਂ ਨੇ, ਅਸੀਂ ਆਬਾਦਗਾਰਾਂ, ਇਹ ਅ, ਕਾਗਜ਼ ਵੀ ਸਾਡੇ ਕੋਲੇ ਨੇ, ਗਰਦੌਰੀਆਂ ਤੱਕ ਵੀ ਸਾਡੇ ਨਾਂ ਤੇ ਨੇ, ਪਰ ਹੁਣ ਇਹ ਨਹਿਰੀ ਵਿਭਾਗ ਇਹਨਾਂ ਨੂੰ ਖਾਲੀ ਕਰਨ ਦੇ ਹੁਕਮ ਕਿਉਂ ਦੇ ਰਿਹਾ ਹੈ? ਇਸ ਦੀ ਪੂਰੀ ਜਾਂਚ ਹੋਣੀ ਚਾਹੀਦੀ ਆ। ਔਰ ਹੁਣ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਜਾਂ ਇਹਨਾਂ ਦੇ ਪ੍ਰੋਟੈਸਟ ਤੋਂ ਬਾਅਦ ਪ੍ਰਸ਼ਾਸਨ ਕੋਈ ਹਲਚਲ ਦੇ ਵਿੱਚ ਆਉਂਦਾ ਹੈ ਕਿ ਇਹਨਾਂ ਦੀਆਂ ਜ਼ਮੀਨਾਂ ਖਾਲੀ ਕਰਾਉਣ ਤੋਂ ਰੋਕਿਆ ਜਾਂਦਾ ਹੈ ਜਾਂ ਫਿਰ ਇਸੇ ਤਰੀਕੇ ਨਾਲ ਇਹ ਚਿੱਠੀ ਦਰ ਚਿੱਠੀ ਆਪਣੀ ਕੱਢਦੇ ਰਹਿਣਗੇ। ਬੜਾ ਵੱਡਾ ਸਵਾਲੀਆ ਚਿੰਨ੍ਹ ਖੜਾ ਹੁੰਦਾ ਹੈ। ਪਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਔਰ ਨਾਲ ਪਿੰਡ ਵਾਲਿਆਂ ਦੇ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਅਗਰ ਸਾਨੂੰ ਉਠਾਉਣ ਦੀ ਗੱਲ ਕਹੀ, ਅਗਰ ਸਾਨੂੰ ਇੱਥੋਂ ਖਾਲੀ ਕਰਨ ਦੀ ਗੱਲ ਕਹੀ, ਤਾਂ ਅਸੀਂ ਵੱਡਾ ਸੰਘਰਸ਼ ਵਿੱਢਾਂਗੇ, ਅਸੀਂ ਰੋਡਾਂ ਤੱਕ, ਅਸੀਂ ਅ, ਦਫ਼ਤਰਾਂ ਤੱਕ ਵੀ ਘਿਰਾਓ ਕਰਾਂਗੇ, ਜਿਹਦੇ ਨਾਲ ਵੱਡਾ ਸੰਘਰਸ਼ ਦਾ ਰੂਪ ਉਹ ਹੋ ਸਕਦਾ ਹੈ ਔਰ ਸਾਨੂੰ ਜੋ ਵੀ ਕਰਨਾ ਪਿਆ ਅਸੀਂ ਕਰਨ ਲਈ ਮਜਬੂਰ ਹੋਵਾਂਗੇ ਅਗਰ ਸਾਨੂੰ ਇਹ ਜਗ੍ਹਾ ਖਾਲੀ ਕਰਨ ਦੇ ਲਈ ਕਿਹਾ ਗਿਆ। ਦੇਖਣਾ ਹੋਵੇਗਾ ਕਿ ਹੁਣ ਇਸ ਦੇ ਉੱਪਰ ਕੀ ਕੁਝ ਐਕਸ਼ਨ ਆਉਂਦਾ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।